ਰੇਟ ਜਿਹੜਾ ਹੈਗਾ ਪੱਚੀ ਹਜ਼ਾਰ ਰੁਪਿਆ, ਆਹ ਦੋਨੇ ਵੱਛੀਆਂ ਪੱਚੀ ਹਜ਼ਾਰ ਦੀ। ਆਹ ਦੇਖ ਲਓ ਤੁਸੀਂ, ਫੁੱਲ ਬਾਡੀ weight ਵਾਲੀ ਪਚੱਤਰ ਹਜ਼ਾਰ ਰੁਪਏ ਦੀ ਗਾਂ ਮਿਲੂਗੀ ਤੁਹਾਨੂੰ ਇਹ ਨਾ, ਇਹ ਤੁਹਾਨੂੰ ਤਿਹੱਤਰ ਹਜ਼ਾਰ ਰੁਪਏ ਦੀ ਮਿਲੂਗੀ।
ਪਤਾ ਇਹ ਯੁਵਰਾਜ ਦੀ ਆ, ਖਲੀ ਦੀ ਆ, ਕਿਹੜੇ ਦੀ ਆ, ਕੋਈ ਝੂਠ ਬੋਲ ਕੇ ਨਹੀਂ ਦੇਣੀ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜੱਗੀ ਕੋਲੇ ਪਹੁੰਚੇ ਹੋਏ ਆ ਸ਼ਹਿਰ ਬਰਨਾਲੇ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਬਾਈ ਜੱਗੀ ਕੋਲੇ ਇਧਰਲੇ ਪਾਸੇ ਵਾਲੀਆਂ ਆ ਗਈਆਂ ਦੋ ਮੱਝਾਂ ਸੂਈਆਂ ਸਵਾਈਆਂ, ਤੇ ਇੱਥੇ ਦੋ ਵੱਛੀਆਂ ਤੇ ਦੋ ਬੈਠੀਆਂ ਜਿਹੜੀਆਂ ਕੱਟੀਆਂ, ਤੇ ਨਾਲੇ ਦਿਖਾਵਾਂਗੇ ਆਪਾਂ ਸੋਨੂੰ ਇਧਰਲੇ ਪਾਸੇ ਆ ਗਈਆਂ, ਜਿਵੇਂ ਆਹ ਆ ਗਈ ਇੱਕ ਬਹਿੜ ਤੇ ਇੱਕ ਆ ਗਈਆਂ ਇਧਰਲੇ ਪਾਸੇ ਸੂਈਆਂ ਸਵਾਈਆਂ ਬਹਿੜਾਂ। ਇਹਦੇ ਵਿੱਚੋਂ ਜੇ ਗੱਲ ਕਰੀਏ ਨਾ, ਤਿੰਨ ਬਹਿੜਾਂ ਸੂਣ ਵਾਲੀਆਂ ਤੇ ਤਿੰਨ ਸੂਈਆਂ ਹੋਈਆਂ, ਤੇ ਇੱਥੇ ਆ ਗਈ ਸਿਰੇ ਦੇ ਉੱਤੇ ਇੱਕ ਜਰਸੀ ਜਮਾ ਸੂਈ ਸਵਾਈ। ਤੇ ਬਾਈ ਜੱਗੀ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ, ਕੱਲੇ ਕੱਲੇ ਨਗ ਦੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਮਿੱਤਰੋ, ਇਸ ਫਾਰਮ ਦੇ ਉੱਤੇ ਜੇ ਆਪਾਂ ਗਾਂ ਲੈਂਦੇ ਆ ਨਾ, ਉਹਨੂੰ ਆਪਦੀ ਦੋ ਡੰਗ ਦੀ ਚਵਾਈ ਕਰਕੇ ਇੱਥੇ ਤਸੱਲੀ ਕਰ ਲਿਓ, ਕਿਉਂਕਿ ਆਪਣਾ ਕੰਮ ਕੱਲਾ ਤੁਹਾਨੂੰ ਵੀਡੀਓ ਦੇ ਵਿੱਚ ਜਾਨਵਰ ਦਿਖਾਉਣ ਦਾ। ਤੇ ਬਾਕੀ ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਹਾਂ ਬਾਈ ਜੀ, ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਵੀਰ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਸੇਖੇ ਵਾਲਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆਗਾ।
ਹਾਂ,
ਲੁਧਿਆਣਾ ਰੋਡ ਤੋਂ ਜਿਹੜਾ ਬੱਤੀਆਂ ਵਾਲਾ ਚੌਂਕ ਆ, ਬੱਤੀਆਂ ਵਾਲੇ ਚੌਂਕ ਚੋਂ ਤੇ ਸੇਖੇ ਬੰਨੀ ਨੂੰ ਮੁੜ ਕੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ, ਗਊਸ਼ਾਲਾ ਦੇ ਬਿਲਕੁਲ ਸਾਹਮਣੇ।
ਠੀਕ ਆ। ਅੱਛਾ ਬਾਈ ਜੱਗੀ, ਅੱਜ ਆਪਣੇ ਕੋਲੇ ਗਾਵਾਂ ਵੀ ਆ ਗਈਆਂ, ਮੱਝਾਂ ਵੀ ਆ ਗਈਆਂ, ਕੱਟੀਆਂ ਤੇ ਵੱਛੀਆਂ ਵੀ।
ਹਾਂ ਬਾਈ ਜੀ, ਮੱਝਾਂ ਵੀ ਹੈਗੀਆਂ ਆਪਣੇ ਕੋਲ, ਕੱਟੀਆਂ ਵੀ, ਵੱਛੀਆਂ ਵੀ, ਬਾਕੀ ਤੋਕੜ ਗੱਭਣ ਗਾਂ, ਤੋਕੜ ਗੱਭਣ ਮੱਝ, ਸਾਰੇ ਜਾਨਵਰ ਹੈਗੇ ਆ ਵੀਰੇ।
ਠੀਕ ਹੈ। ਅੱਛਾ ਜੱਗੀ, ਇੱਕ ਗੱਲ ਤੂੰ ਹੋਰ ਕਹਿੰਦਾ ਸੀ, ਜਿਵੇਂ ਕੱਟੀਆਂ ਦੋ ਹੋਰ ਆਉਣਗੀਆਂ।
ਹਾਂ ਹਾਂ ਬਾਈ ਜੀ, ਕੱਟੀਆਂ ਐ ਮੰਨੋ ਵੀ ਪੰਜ ਛੇ ਕੱਟੀਆਂ ਹੋਣਗੀਆਂ, ਪੰਜ ਛੇ ਵੱਛੀਆਂ ਹਰ ਵਕਤ ਆਪਣੇ ਕੋਲੇ ਹੋਇਆ ਕਰਨਗੇ ਜਾਨਵਰ, ਕਿਉਂਕਿ ਕਈ ਵੀਰਾਂ ਦੀ ਡਿਮਾਂਡ ਸੀਗੀ ਵੀ ਬਾਈ ਯਾਰ ਛੋਟੇ ਜਾਨਵਰ ਵੀ ਲਿਆਇਆ ਕਰੋ ਨਾਲ, ਇਸ ਕਰਕੇ ਆਪਾਂ ਤੋਕੜ ਗੱਭਣ ਗਾਵਾਂ ਤੇ ਤੋਕੜ ਗੱਭਣ ਮੱਝਾਂ ਵੀ ਲਿਆਉਂਦੇ ਹੁੰਦੇ ਆ ਹੁਣ, ਤਾਜ਼ੀਆਂ ਵੀ ਹੁੰਦੀਆਂ, ਹਰ ਇੱਕ ਪ੍ਰਕਾਰ ਦਾ ਜਾਨਵਰ ਮਿਲ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਵੇਂ ਆਪਾਂ ਪਹਿਲੇ ਨੰਬਰ ਤੇ ਆਪਣੀ ਆਹ ਆ ਗਈ ਜਿਹੜੀ ਜਰਸੀ, ਇਸ ਜਰਸੀ ਦੀ ਜੇ ਗੱਲ ਕਰੀਏ, ਇਹ ਕਿੰਨਵਾਂ ਸੂਆ ਬਾਈ?
ਹਾਂ ਬਾਈ। ਬਾਈ ਜੀ ਪਹਿਲਣ ਵੱਛੀ ਆ, ਕੱਲ ਤੜਕੇ ਦੀ ਸੂਈ ਹੋਈ ਆ ਤੇ ਪਿਓਰ ਦੋ ਦੰਦ ਆ ਬਾਈ ਜੀ।
ਅੱਛਾ, ਇਹ ਇੱਕ ਤਾਂ ਆ ਜਾਂਦੀ ਹੈ ਕਹਿਣ ਵਾਲੀ ਇਹ,
ਕਹਿਣ ਵਾਲੀ ਦੋ ਦੰਦ ਨਹੀਂ ਵੀਰੇ, ਦਿਖਾਉਣ ਵਾਲੀ ਆ। ਖੜ ਜਾ ਪੁੱਤ, ਆ ਲੈ।
ਠੀਕ ਹੈ ਗੱਲ। ਇਹ ਆ ਆ ਦੇਖੋ ਮਿੱਤਰੋ, ਜਮਾ ਦੋ ਦੰਦ ਆ ਗਈ ਇਹ। ਅੱਛਾ ਬਾਈ, ਕਿੱਦੇ ਸੂਈ ਇਹ?
ਇਹ ਕੱਲ ਤੜਕੇ ਸੂਈ ਆ ਬਾਈ ਜੀ, ਆ ਦਿਖਾ ਦਿਓ ਨਾੜੂਆ, ਆ ਲਓ, ਬਿਲਕੁਲ ਕੱਚਾ ਪਾਣੀ ਵਾਲਾ ਨਾੜੂਆ।
ਇਹ ਅੱਛਾ, ਠੀਕ ਆ। ਤੇ ਜਿਵੇਂ ਗੱਲ ਕਰ ਲਈਏ, ਇਹ ਜਮਾ ਤਾਜੀ ਸੂਈ ਵਹਿੜ ਆ ਗਈ ਹੈ ਨਾ ਜਰਸੀ।
ਹਾਂ ਹਾਂ ਬਾਈ ਜੀ, ਜਮਾ
ਤੇ ਜਰਸੀ ਯਾਰ ਲੇਵਾ ਹੀ ਬੜਾ ਐ ਪੂਰਾ ਫਿਟਿੰਗ ਵਾਲਾ ਲੇਵਾ ਲੱਗਿਆ ਹੋਇਆ ਜਰ।
ਬਾਈ ਇੰਨੀ ਕੁ ਟੋਪਰ ਵੱਛੀ ਆ, ਜਿਹੜੀ ਭੈਣ ਭਰਾ ਵੀਰ ਕੋਈ ਲੈ ਗਿਆ, ਮੇਰੇ ਹਿਸਾਬ ਨਾਲ ਸਾਰੀ ਉਮਰ ਘਰੋਂ ਨਹੀਂ ਕੱਢਦਾ।
ਹਾਂ ਹਾਂ, ਠੀਕ ਆ। ਤੇ
ਬਾਕੀ ਮੇਰੇ ਕੋਲੋਂ ਜਿਹੜਾ ਵੀ ਵੀਰ ਕੋਈ ਜਾਨਵਰ ਲੈਂਦਾਗਾ, ਜੇਰ ਦੀ, ਭਾਰ ਦੀ, ਥਣ ਘੱਟ ਵੱਧ ਦੀ ਫੁੱਲ ਗਾਰੰਟੀ ਆ ਮੇਰੀ।
ਅੱਛਾ,
ਮੇਥੋਂ ਕੋਈ ਵੀ ਭੈਣ ਭਰਾ ਆਨਲਾਈਨ ਵੀ ਮੰਗਾਉਂਦਾ, ਉਹ ਚੀਜ਼ ਦੀ ਫੁੱਲ ਗਾਰੰਟੀ ਆ। ਜਿਹੜੀ ਦੁੱਧ ਦੀ ਗੱਲ ਆ ਵੀਰੇ, ਦੁੱਧ ਹੈਗਾ ਕੇਰ ਦਾ, ਕਿਉਂਕਿ ਗਰਮੈਸ਼ ਪੈਂਦੀ ਆ, ਦੁੱਧ ਦੀ ਗਾਰੰਟੀ ਨਹੀਂ ਕੋਈ ਬਾਹਲੀ ਦੇ ਸਕਦੇ।
ਹਾਂ, ਠੀਕ ਹੈ, ਠੀਕ ਹੈ। ਤੇ ਇਹ ਮੰਨ ਕੇ ਚੱਲ ਗਏ ਵੀ ਇਹਦਾ ਕੀ ਰੇਟ ਰਹੂਗਾ ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਹੈ?
ਬਾਕੀ ਹਾਂ ਬਾਈ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈਗੀ, ਜਿਹੜੇ ਮੁੱਲ ਹੋਣਗੇ ਵੀਰੇ, ਚਾਹੇ ਦੋ ਹਜ਼ਾਰ ਰੁਪਏ ਛੋੜ ਕਰਾ ਲੇ ਅਗਲਾ, ਚਾਹੇ ਆਪਾਂ ਤੋਂ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲੇ।
ਹੂੰ,
ਵੀਰ ਬਣ ਕੇ ਮਾਲ ਆਪਣੇ ਖਿੱਚਵੇਂ ਰੇਟ ਹੋਣਗੇ, ਕਿਉਂਕਿ ਆਪਣੀਆਂ ਫੇਕ ਵੀਡੀਓ ਤਾਂ ਕੋਈ ਹੁੰਦੀਆਂ ਨਹੀਂ ਬਾਈ। ਜਿਹੜੇ ਕੋਈ ਕਹਿੰਦੇ ਪੈਂਤੀ ਹਜ਼ਾਰ ਦੀ, ਚਾਲੀ ਹਜ਼ਾਰ ਦੀ, ਅੱਗੇ ਰਾਜਸਥਾਨ ਹਰਿਆਣੇ 'ਚ ਇਹ ਕੰਮ ਚੱਲਦਾ ਸੀ, ਆਪਣੇ ਪੰਜਾਬ 'ਚ ਵੀ ਬੰਦੇ ਰਹਿ ਕੇ ਇਹ ਕੰਮ ਕਰਨ ਲੱਗੇ ਹੁਣ।
ਠੀਕ ਹੈ। ਤੇ ਕੀ ਰੇਟ ਰਹੂ ਇਹਦਾ?
ਆ ਬਾਈ ਜੀ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ, ਲੈ ਵੀ ਆਹ ਦੇਖ।
ਮੁੱਲ ਕਰਾਉਣ ਨੂੰ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਓ। ਆਪਾਂ ਇਹਦੇ ਨਾਲ ਦੀਆਂ ਵੱਛੀਆਂ ਬਾਈ ਜੀ ਤੁਹਾਡੇ ਚੈਨਲ ਤੇ ਵੇਚੀਆਂ ਆਪਾਂ ਨੱਬੇ ਪਚਾਨਵੇਂ ਦੀਆਂ,
ਠੀਕ ਆ, ਇਹਦਾ ਪਚੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਦੀ ਦੇ ਦਾਂਗੇ। ਪਿਓਰ ਦੋ ਦੰਦ ਵੱਛੀ, ਕੋਈ ਵੀ ਔਲ ਸ਼ੌਲ ਕਰੇ, ਸ਼ਰਲਾਪੁਰ ਹੋਵੇ, ਥਣ ਘੱਟ ਵੱਧ ਹੋਵੇ, ਕੋਈ ਜੇਰ ਰਹਿੰਦੀ ਹੋਵੇ, ਆਪਣੀ ਫੁੱਲ ਗਾਰੰਟੀ ਆ।
ਅੱਛਾ, ਜਿਵੇਂ ਮੰਨ ਕੇ ਚੱਲ ਗਏ ਇਧਰਲੇ ਪਾਸੇ ਇੱਕ ਆ ਆ ਗਈ, ਇਹ ਵਹਿੜ ਦਾ ਮਤਲਬ ਸੂਆ ਕਿੰਨਵਾਂ ਆ ਗਿਆ?
ਬਾਈ ਜੀ ਸੂਆ ਦੂਜਾ, ਹਜੇ ਕੰਨੀਆਂ ਇਹਦੀਆਂ ਖੜੀਆਂ ਨੇ, ਪਿਓਰ ਛੇ ਦੰਦ ਆ ਗਈ।
ਠੀਕ ਹੈ, ਠੀਕ ਆ, ਖੋਲ।
ਕਹਿਣ ਦੀ ਨਹੀਂ, ਇੱਕ ਤਾਂ ਕਹਿਣ ਦੀ ਛੇ ਦੰਦ ਹੁੰਦੀ ਆ, ਮਤਲਬ ਹਜੇ ਕੰਨੀਆਂ ਖੜੀਆਂ ਨੇ।
ਅੱਛਾ, ਠੀਕ ਹੈ। ਜਿਹੜੀ ਇਹਦਾ ਰੇਟ ਕੀ ਰਹੂ ਤੇ ਦੁੱਧ ਬਾਅਦ ਕਿੰਨਾ ਰਹੂ?
ਬਾਈ ਜੀ ਜਿਹੜੀ ਦੁੱਧ ਦੀ ਗੱਲ ਹੈਗੀ, ਮਾਲਕ ਨੇ ਸਤਾਰਾਂ ਕਿਲੋ ਦੁੱਧ ਆਪਾਂ ਨੂੰ ਦੱਸਿਆ ਵੀ ਪਲੂਣ ਥੱਲੋਂ ਚੋਇਆਗਾ।
ਅੱਛਾ,
ਦੂਜਾ ਸੂਆ ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਭੈਣ ਤੇ ਭਰਾ ਲਊਗਾ।
ਕੀ ਕੀ ਰੇਟ?
ਹਾਂ ਬਾਈ, ਪੈਂਹਠ ਹਜ਼ਾਰ ਦੀ ਵਹਿੜ ਦੇ ਦਿਆਂਗੇ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਜਾਂਦੀ ਹੈ ਪੈਂਹਠ ਹਜ਼ਾਰ ਰੁਪਏ ਦੀ ਤੁਹਾਨੂੰ ਵਹਿੜ ਮਿਲੂਗੀ ਤੇ ਪੰਜਾਹ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਤੇ ਜਾਂ ਦੋ ਹਜ਼ਾਰ ਰੁਪਇਆ ਛੋਟ ਹੋ ਜੂਗੀ।
ਹਾਂ ਜੀ, ਕਿਉਂਕਿ ਕਈ ਹੁਣ ਭੈਣ ਭਰਾ ਵੀਰ ਨਾ ਫੋਨ ਕਰਦੇ ਆ, ਬਾਈ ਯਾਰ ਤੁਹਾਡੇ ਮੁੱਲ ਬਾਹਲੇ ਹੁੰਦੇ ਆ, ਸਾਨੂੰ ਤਾਂ ਗਾਂ, ਸਾਨੂੰ ਕਿਸੇ ਨੂੰ ਫੋਨ ਕਰਿਆ ਸੀ ਅਸੀਂ ਵੀਡੀਓ ਵਾਲੇ ਨੂੰ, ਉਹ ਕਹਿੰਦਾ ਵੀਹ ਕਿਲੋ ਵਾਲੀ ਗਾਂ ਤੀਹ ਹਜ਼ਾਰ ਚ ਦੇ ਦੂੰ।
ਠੀਕ ਆ, ਲੈ ਜਾ ਕਰ ਬੰਨ ਦੇ ਕਰ। ਹੂੰ,
ਬਾਈ ਕੋਈ ਨਹੀਂ ਦੇ ਸਕਦਾ, ਅਸੀਂ ਵੀਹ ਵੀਹ ਕਿਲੋ ਵਾਲੀਆਂ ਪੰਜਾਹ ਪੰਜਾਹ ਦੀਆਂ ਵੀ ਲੈ ਲਾਂਗੇ ਜੇ ਸਾਨੂੰ ਦੇਵੇ ਕੋਈ।
ਠੀਕ ਆ। ਤੇ ਆਹ ਜਿਹੜੀ ਆ ਗਈ ਤੂੰ ਹੁਣ ਖੋਲੀ ਜਾਂਦਾ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਸੂਆ ਦੂਜਾ ਬਾਈ ਜੀ।
ਦੂਜਾ।
ਹਾਂ, ਦੰਦ ਆਪਾਂ ਦੇਖੇ ਨਹੀਂ ਵੀ ਚੌਗੀ ਆ, ਛਿੱਗੀ ਆ, ਕਰਮ ਵਾਲੀ ਨਹੀਂ ਮੂੰਹ ਪੱਟਿਆ।
ਠੀਕ ਆ। ਤੇ ਸੂਣ ਚ ਕਿੰਨੇ ਕੁ ਮਤਲਬ?
ਤਿਆਰ ਆ ਜਮਾ, ਜਮਾ ਡਾਲੇ ਦੀ ਖੜੀ ਆ ਬਾਈ।
ਅੱਛਾ, ਤੇ
ਐ ਮੰਨ ਲੈ ਵੀ ਘੰਟੇ ਚ ਸੂਪੇ, ਦੋ ਚ ਸੂਪੇ।
ਕੀ ਰੇਟ ਰਹੂ ਇਹਦਾ?
ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ ਬਾਈ ਜੀ ਇਹ।
ਤਿਹੱਤਰ ਹਜ਼ਾਰ ਦੀ।
ਦੋ ਹਜ਼ਾਰ ਛੋੜ, ਤਿਹੱਤਰ ਹਜ਼ਾਰ ਦੀ ਹੋ ਜੂਗੀ। ਪਰ ਥਣ ਦਿਖਾ ਦੇ ਬਾਈ, ਮਈਆਂ ਵਾਲਾ ਥਣ ਲੱਗਿਆ ਹੋਇਆ।
ਠੀਕ ਆ,
ਕਿਸੇ ਪਾਸਿਓਂ ਵੀ ਵੱਛੀ ਹੱਥ ਧਰਾ ਹੋਵੇ ਭੋਰਾ ਵੀ, ਤੇ ਵੱਡਾ ਬੋਡੀ ਬੇਟਾ ਕੱਦ ਦਿਖਾ ਦੇ ਬਾਈ ਮੇਰਾ, ਐ ਮੰਨ ਲਈ ਪੰਜ ਫੁੱਟ ਨੌ ਇੰਚ ਕੱਦ ਹੈਗਾ, ਪੰਜ ਫੁੱਟ ਉੱਚੀ ਵਹਿੜ ਆ।
ਠੀਕ ਆ। ਇਹ ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਵਹਿੜ ਆ ਗਈ ਨਾ, ਇਹ ਤੁਹਾਨੂੰ ਤਿਹੱਤਰ ਹਜ਼ਾਰ ਰੁਪਏ ਦੀ ਮਿਲੂਗੀ ਤੇ ਥਣ ਲੇਵੇ ਦੀ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ। ਆ ਜਾ ਕਰਾਂ ਹੁਣ ਜਿਹੜੀ ਆਹ ਆ ਗਈ ਆ, ਖੋਲੀ ਕਰਾਂ ਮਿੱਤਰਾ।
ਇਸ ਵਹਿੜ ਦਾ ਬਾਈ ਮੈਨੂੰ ਐਂ ਦੱਸ ਦੇ, ਜਿਹੜੇ ਹਿਸਾਬ ਨਾਲ ਬਾਡੀ ਦਾ ਸਟਰਕਚਰ ਆ, ਵੱਡੀ ਆ ਗਈ, ਤੇ ਸੂਆ ਕਿੰਨਵਾਂ?
ਮੈਂ ਕਿਹਾ ਟੌਪਰ ਆ, ਪਿਓਰ ਦੂਜਾ ਬਾਈ, ਪਿਓਰ ਗੜ ਰਾਜਸਥਾਨ, ਜਮ ਜੰਮ ਪਰ ਰਾਜਸਥਾਨ ਦੀ ਆ ਜਮਾ।
ਦੂਜਾ ਸੂਆ। ਅੱਛਾ, ਤੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਪੰਦਰਾਂ ਦਿਨ ਬਾਕੀ ਆ ਬਾਈ ਹਜੇ।
ਪੰਦਰਾਂ ਦਿਨ ਬਾਕੀ ਹੈ।
ਮਤਲਬ ਪੁਰਾਣੀ ਵੀਡੀਓ ਆਪਣੇ ਕੋਲੇ ਹੈਗੀ ਆ, ਮਾਲਕ ਤੋਂ ਕੱਲ ਲਈ ਆ।
ਅੱਛਾ,
ਜਦੋਂ ਲੇਵਾ ਬਣਾਉਂਦੀ ਆ ਕਿਸੇ ਲੋਟ ਖੜਿਆ ਬੈਠਿਆ ਨਹੀਂ ਜਾਂਦਾ।
ਠੀਕ ਹੈ। ਤੇ ਇਹ ਮੰਨ ਕੇ ਚੱਲੀਏ ਵੀ ਕੀ ਰੇਟ ਰਹੂ ਤੇ ਕਿੰਨਾ ਕੁ ਦੁੱਧ?
ਬਾਈ ਜੀ ਚੌਵੀ ਕਿਲੋ ਦੁੱਧ ਮਾਲਕ ਨੇ ਦੱਸਿਆ ਵੀ ਪਲੂਣ ਦਾ ਦਿੱਤਾ ਹੋਇਆ।
ਹੂੰ
ਜਿਹੜਾ ਇਹਦਾ ਅੱਜ ਦਾ ਰੇਟ ਆ ਵੀਰੇ, ਜਿਵੇਂ ਅੱਗੇ ਵੀ ਆਪਾਂ ਕੱਚੀਆਂ ਵਹਿੜਾਂ ਪਾ ਦਿੰਨੇ ਆ ਵੀ ਕੋਈ ਬਾਹਰਲੇ ਵੀਰ ਹੁੰਦੇ ਆ ਜਾਂ ਕੋਈ ਕਿਸੇ ਨੂੰ ਕਹਿੰਦਾ, ਅਗਲਾ ਕਹਿੰਦਾ ਵੀ ਦੋ ਮਹੀਨਿਆਂ ਨੂੰ ਆਪਾਂ ਨੂੰ ਦੁੱਧ ਆਊਗਾ, ਹਜੇ ਵੀਹ ਦਿਨਾਂ ਨੂੰ ਸੂਪੂਗੀ ਚੱਲ ਹਨਾ।
ਹਾਂ ਹਾਂ,
ਅੱਜ ਦਾ ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ, ਮੁੱਲ ਸਤੱਤਰ ਆ, ਬਸ ਪਝੱਤਰ ਮਤਲਬ ਫਿਕਸ ਪ੍ਰਾਈਜ਼ ਹੈ ਇਹਦਾ, ਕੋਈ ਘੱਟ ਵੱਧ ਵਾਲਾ ਕੰਮ ਨਹੀਂ ਹੋਣਾ।
ਠੀਕ ਆ, ਠੀਕ ਆ। ਲੈ ਕੇ ਜਾ ਬਈ ਇੱਧਰਲੇ ਪਾਸੇ ਇੱਕ ਵਾਰੀ ਗੇੜਾ ਹੋਰ ਦਵਾ ਦੇ। ਲਓ ਵੀ ਆਹ
ਪਰ ਇੱਕ ਚੀਜ਼ ਦਿਖਾ ਦੇ ਬਾਈ, ਧੌਣ ਤੋਂ ਲੈ ਕੇ ਪਿੱਠੇ ਤੱਕ ਇੱਕੋ ਜਿਹੀ ਆ, ਰੇਲ ਗੱਡੀ ਦੇ ਡੱਬੇ ਵਰਗੀ ਆ ਮੈਡਮ ਬਾਈ।
ਠੀਕ ਆ, ਇਹ ਇੱਧਰ ਲੈ ਜਾ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਹੁਣ ਜਿਹੜੀ ਆ ਵੱਡੇ ਕੱਦ ਕਾਠ ਵਾਲੀ ਬਹਿੜ ਆ ਗਈ ਨਾ, ਆਹ ਦੇਖ ਲਓ ਤੁਸੀਂ, ਫੁੱਲ ਬਾਡੀ weight ਵਾਲੀ ਪਚੱਤਰ ਹਜ਼ਾਰ ਰੁਪਏ ਦੀ ਗਾਂ ਮਿਲੂਗੀ ਤੁਹਾਨੂੰ ਇਹ। ਬੰਨਦੇ ਵੀ ਕਰਾਂ। ਅੱਛਾ ਜੱਗੀ, ਜਿਹੜੀ ਹੁਣ ਗਾਹਾਂ ਵਾਲੀ ਆ ਗਈ ਆਪਣੇ ਕੋਲੇ ਤੇ,
ਹਾਂ ਬਾਈ, ਸੂਈ ਨੂੰ ਉਹਨੂੰ ਪੰਦਰਾਂ ਵੀਹ ਮਿੰਟ ਹੀ ਹੋਏ ਆ ਹਜੇ, ਮਤਲਬ ਬੱਚੇ ਖਿੱਚ ਕੇ ਮੂਹਰੇ ਕਰਿਆ, ਜਦੋਂ ਤੁਸੀਂ ਆ ਕੇ ਰੁਕੇ ਉਦੋਂ ਸਵਾ ਕੇ ਹਟੇ ਸੀਗੇ।
ਅੱਛਾ ਅੱਛਾ, ਇਹ ਕਿੰਨਵਾਂ ਸੂਆ?
ਦੂਜਾ ਸੂਆ ਬਾਈ, ਖੋਲ ਪੁੱਤ,
ਦੂਜਾ ਸੂਆ,
ਪਿਓਰ ਦੂਜਾ ਸੂਆ ਜਮਾ।
ਤੇ ਜੇਰ ਹਜੇ ਪਈ ਨਹੀਂ।
ਨਹੀਂ ਜੇਰ ਨਹੀਂ ਹਜੇ ਪਈ ਬਾਈ, ਜੇਰ ਜੂਰ ਦੀ ਆਪਾਂ ਵੀਡੀਓ ਬਣਾ ਕੇ ਦੇਵਾਂਗੇ ਸਾਰੀ।
ਠੀਕ ਹੈ।
ਆਪਾਂ ਤੋਂ ਕੋਈ ਵੀ ਵੀਰ ਸੂਈ ਸਵਾਈ ਗਾਂ ਮੰਗਾਉਂਦਾਗਾ, ਆਪਣੀ ਜੇਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਥਣ ਘੱਟ ਵੱਧ ਦੀ ਫੁੱਲ ਗਾਰੰਟੀ ਹੋਊਗੀ।
ਤੇ ਦੂਜਾ ਸੂਆ ਤੇ ਕੀ ਰੇਟ ਰਹੂ?
ਬਾਈ ਜੀ ਇਹਦਾ ਜਿਹੜਾ ਰੇਟ ਆ ਪੈਂਹਠ ਹਜ਼ਾਰ ਰੁਪਈਆ ਹੈਗਾ, ਦੋ ਹਜ਼ਾਰ ਰੁਪਈਆ ਛੋੜ ਹੋ ਜੂਗੀ, ਤਰੇਹਠ ਹਜ਼ਾਰ ਦੀ ਵੱਛੀ ਹੋ ਜੂਗੀ।
ਠੀਕ ਹੈ। ਤੇ ਮਗਰ ਬੱਚੀ ਕੀ ਹੈ ਬੱਚਾ?
ਦੋ ਮੈਂ ਤਾਂ ਐਵੇਂ ਨਹੀਂ ਚੈੱਕ ਕਰਿਆ ਬਾਈ।
ਅਹ ਬੱਚਾ ਜੱਗੀ ਹੈ।
ਹਾਂ ਬੱਚਾ ਬਾਈ ਜੀ, ਪਰ ਇੱਕ ਚੀਜ਼ ਆ ਵੀਰੇ,
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਇਹ ਆਹ ਚੈੱਕ ਕਰ ਲਓ, ਆਹ ਤਰੇਹਠ ਹਜ਼ਾਰ ਰੁਪਏ ਦੀ ਤੁਹਾਨੂੰ ਮਿਲੂਗੀ, ਜਮਾ ਤਾਜੀ ਸੂਈ ਹੋਈ ਤੇ ਮਗਰ ਬੱਚਾ। ਹੁਣ ਦੱਸ ਕੀ ਕਹਿਣਾ?
ਇਹਦੀ ਚਵਾਈ ਦੀ ਦੁੱਧ ਇਹ ਵੀਹ ਕਿਲੋ ਪਾਊਗੀ, ਕਹਿਣ ਦਾ ਨਹੀਂ।
ਮਾਰੀ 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 ਧਾਰਾਂ ਮਾੜੀ। ਇਹ ਆ ਦੇਖੀ, ਲੈ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲੈ ਇਹ
ਹਾਂ ਲਓ
ਚੈੱਕ ਕਰ ਲਓ,
ਮਗਰ ਦੀ ਬਣਾ।
ਇਹ ਆਹ ਦੇਖ ਲਓ, ਲੈ ਵੀ ਜਮਾ ਤਾਜੀ ਸੂਈ ਆ। ਤੇ ਆ ਹੁਣ ਮਾਰ ਕੇ ਨਾ, ਲੈ ਵੀ ਆਹ ਚੈੱਕ ਕਰ ਲਓ, ਜਮਾ ਤਾਜੀ ਸੂਈ ਦੀਆਂ ਧਾਰਾਂ ਮਗਰਲੇ ਮੂਹਰਲੇ ਥਣਾਂ ਦੀਆਂ, ਤੇ ਐਂ ਬਹਿ ਗਿਆ ਜੱਗੀ। ਆ ਜਾ ਕਰ। ਅੱਛਾ ਜੱਗੀ, ਜਿਵੇਂ ਹੁਣ ਮੰਨ ਕੇ ਚੱਲ ਗਏ ਇੱਕ ਤੇਰੇ ਪਿੱਛੇ ਵਹਿੜ ਆ ਗਈ, ਤੇ ਇਹ ਜਿਹੜੀ ਹੈਗੀ ਹੈ ਕੱਦ ਕਾਠ ਵੀ ਠੀਕ ਆ ਗਿਆ ਜਿਵੇਂ,
ਹਾਂ ਬਾਈ, ਇਹ ਵੀ ਸੂਈ ਵੀ ਆ, ਪੂਰੀ ਟੌਪ ਬੋਡੀ weight ਆ ਬਾਈ ਹਰ ਇੱਕ ਪਾਸਿਓਂ।
ਤੇ ਇਹਦਾ ਸੂਆ ਦੱਸ ਮੈਨੂੰ।
ਸੂਆ ਪਹਿਲਾ ਬਾਈ, ਜਮਾ ਜਮਾ ਪਹਿਲਾ ਸੂਆ।
ਪਹਿਲਾ ਸੂਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਹਫਤਾ ਹੋ ਗਿਆ ਉਹ ਬਾਈ।
ਹਫ ਕਿੰਨਾ ਦੁੱਧ ਤਿਆਰ ਕਰ ਗਈ?
ਦੁੱਧ ਇਸ ਟਾਈਮ ਹੋਊ ਇਹਦੇ ਲਈ ਸੋਲਾਂ ਸਤਾਰਾਂ ਕਿਲੋ ਬਾਈ, ਪੰਦਰਾਂ ਦਾ ਖੁੱਲਾ ਹੀ ਹੋਊਗਾ ਬਾਈ।
ਮਤਲਬ ਪੰਦਰਾਂ ਮੰਨ ਲੈਣਾ ਖੁੱਲਾ ਜਾ।
ਹਾਂ, ਇਹ ਆਪਣੇ ਕੋਲੇ ਸੂਈ ਸਵਾਈ ਆਈ ਆ ਵੈੜ,
ਤੋਰੀ ਕਰਾਂ ਲੈ ਵੀ ਮਿੱਤਰ। ਅੱਛਾ, ਇਹ ਕੀ ਰੇਟ ਰਹੂ ਇਹਦਾ?
ਇਹ ਵੈਸੇ ਆਪਣੀ ਗੱਭਣ ਪਹਿਲਾਂ ਦੇਖੀ ਹੋਈ ਆ, ਵੈਸੇ ਤਾਂ ਆਪਾਂ ਸੋਇਆ ਵਾ ਜਾਨਵਰ ਬਾਹਰੋਂ ਲੈਂਦੇ ਨਹੀਂ ਬਾਈ।
ਠੀਕ ਠੀਕ ਹੈ।
ਇਹ ਆਪਣੀ ਗੱਭਣ ਦੇਖੀ ਹੋਈ ਸੀ, ਮੁੰਡਾ ਹੋਰ ਵਪਾਰੀ ਲੈ ਗਿਆ ਸੀ, ਉਹਦੇ ਕੋਲੇ ਜਾ ਕੇ ਸੂਪੀ ਮਾਲਕ ਦਾ ਪੈਸੇ ਬਾਹਲੇ ਮੰਗਦਾ ਸੀ ਸਾਤੋਂ।
ਅੱਛਾ, ਇਹ ਆਹ ਦੇਖ ਲਓ ਹੁਣ ਜਮਾਂ ਫਿਕਸ ਆ ਗਈ। ਇਹਦਾ ਰੇਟ ਕੀ ਰਹੂਗਾ?
ਬਾਈ ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ। ਇਹਦੀ ਗੱਭਣ ਦੀ ਵੀ ਵੀਡੀਓ ਆਪਣੇ ਕੋਲ ਹੈਗੀ ਆ, ਮਾਲਕ ਇੱਕ ਤੀਹ ਮੰਗਦਾ ਸੀ, ਫਾਰਮ ਚੋਂ ਆਈ ਆ।
ਠੀਕ ਹੈ,
ਹਰ ਇੱਕ ਚੀਜ਼ ਦਾ ਇਹਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆ। ਮਤਲਬ ਹਾਂ, ਦੋ ਹਜ਼ਾਰ ਰੁਪਏ ਛੋਟ ਹੋ ਜੂਗੀ, ਆਪਾਂ ਤਾਂ ਕਿਉਂਕਿ ਮੂਹਰੇ ਵਪਾਰੀ ਤੋਂ ਲਈ ਆ।
ਮਤਲਬ ਦੋ ਹਜ਼ਾਰ ਰੁਪਏ ਛੋਟ ਹੋ ਜੂ ਵਿੱਚ। ਠੀਕ ਹੈ,
ਜੇ ਹੁਣ ਅਗਲੇ ਮਾਲਕ ਤੋਂ ਪਤਾ ਨਹੀਂ ਉਹਨੇ ਕਿੰਨੇ ਦੀ ਲਈ ਸੀ ਜਾਂ ਨਾ ਲਈ ਸੀ।
ਠੀਕ ਹੈ ਗੱਲ,
ਚਵਾਈ ਚਬੂਈ ਦੀ ਐਨ ਸੋਨੇ ਵਰਗੀ ਆ, ਮੰਗਰੇ ਤੇ ਵੱਛੀ ਆ।
ਠੀਕ ਹੈ। ਤੇ ਜੇ ਗੱਲ ਕਰ ਲਈਏ ਹੁਣ ਜਿਵੇਂ ਤੇਰੇ ਕੋਲ ਮਗਰ ਆ ਗਈਆਂ ਮੱਝਾਂ ਦਿਖਾਈਏ ਪਹਿਲਾਂ।
ਹਾਂ, ਮੱਝਾਂ ਦਿਖਾ ਦਈਏ ਬਾਈ ਜੀ ਆਪਾਂ ਪਹਿਲਾਂ।
ਅੱਛਾ, ਜਿਹੜੀ ਤੇਰੀ ਕੋਲੇ ਆਹ ਮੱਝ ਆ ਗਈ ਪਹਿਲੇ ਨੰਬਰ ਤੇ
ਸਵੇਰੇ ਸੂਈ ਆ ਬਾਈ ਇਹ।
ਆਹਾ, ਠੀਕ ਹੈ।
ਹਾਂ, ਸਵੇਰੇ ਸੂਈ ਆ ਗਈ, ਕੱਟੀ ਨੂੰ ਜਨਮ ਦਿੱਤਾ ਇਹਨੇ।
ਲੈ ਵੀ ਕੱਟੀ ਦਿਖਾ ਦੇ ਰੋਸ਼ੀ ਜੀ। ਹਾਂ, ਨਾੜੂਆ ਨਾਲ ਆ ਹਨਾ ਜਮਾ।
ਆਹ ਤਾਂ ਬਾਈ ਜਮਾ ਪਾਣੀ ਆ ਕੱਚਾ ਨਾਲੋਂ, ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕੋਲੇ।
ਕਿੰਨਵਾਂ ਸੂਆ ਸੂਈ ਏ?
ਸੂਆ ਦੂਜਾ ਬਾਈ ਪਿਓਰ।
ਦੂਜਾ ਸੂਆ। ਖੋਲ।
ਇੱਕ ਇਹ ਇਹ ਤੇ ਉਹਦੀ ਵੱਡੇ ਬੋਡੀ ਵੇਟ ਵਾਲੀ ਗਾਂ ਗਈ, ਇਹ ਇੱਕੋ ਹੀ ਪਿੰਡੋਂ ਆਈਆਂ ਨੇ ਦੋਨੇ, ਰਾਜਸਥਾਨ ਦੀ ਪਿਓਰ ਇਹ ਆ ਬਾਈ।
ਹਾਂ, ਠੀਕ ਹੈ। ਇਹ ਇਹ ਰਾਜਸਥਾਨ ਦੀ ਮੱਝ ਆ ਗਈ।
ਪਿੰਡੇ ਤੇ ਨਾੜਾਂ ਦਿਖਾ ਦੇ ਬਾਈ।
ਅੱਛਾ,
ਅਗਲਾ ਕਹਿੰਦਾ ਜਿਵੇਂ ਪਹਿਲਵਾਨਾਂ ਦੇ ਹੁੰਦੀਆਂ ਨਾ, ਅਗਲਾ ਕਹਿੰਦਾ ਘਿਓ ਖਾ ਕੇ ਬਣੀਆਂ, ਉਹ ਚੀਜ਼ ਆ, ਮਤਲਬ ਖੁਰਾਕ ਖਾ ਕੇ ਪਲੀ ਹੋਈ ਝੋਟੀ ਆ, ਰਿੰਗ ਸਿੰਗ ਆ ਬਿਲਕੁਲ।
ਤੇ ਇਹ ਕਿੰਨਾ ਦੁੱਧ ਪਾ ਦੂ? ਤੇ ਮਾੜੀ ਲੰਮੀ ਤੋਰ ਕੇ ਦਿਖਾ ਦੇ ਮੈਨੂੰ।
ਆ ਜਾ ਪੁੱਤ, ਆ ਮਾੜਾ ਬੱਚਾ ਚੱਕ ਲੈ ਝੋਟੀ ਦਾ।
ਇਹ ਲਿਆ ਕਰਾਂ ਹੁਣ।
ਆ ਜਾ ਪੁੱਤ।
ਦੇਖੀ ਕੀ ਰੇਟ ਰਹੂ ਇਹਦਾ?
ਹਾਂ ਬਾਈ, ਦੁੱਧ ਇਹਦਾ ਚੌਦਾਂ ਕਿਲੋ ਦਿੱਤਾ ਹੋਇਆ ਹੈਗਾ ਪਹਿਲਣ ਦਾ, ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ ਖੁੱਲਾ ਆਰਾਮਦਾਰੀ ਦਾ।
ਠੀਕ ਹੈ, ਤੇ ਰੇਟ?
ਰੇਟ ਬਾਈ ਇਹਦਾ ਜਿਹੜਾ ਹੈਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਹੈਗਾ। ਪੰਜ ਹਜ਼ਾਰ ਰੁਪਈਆ ਚਾਹੇ ਤਾਂ ਅਗਲਾ ਛੋੜ ਕਰਾ ਲੇ, ਚਾਹੇ ਸੌ ਕਿਲੋਮੀਟਰ ਦੀ ਪਹੁੰਚ ਕਰਾ ਲੇ,
ਠੀਕ ਹੈ, ਚਲੋ।
ਬਸ ਇੱਕ ਚੀਜ਼ ਹੋ ਜੂਗੀ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਦਾ ਫਿਕਸ ਲੈ ਲਾਂਗੇ ਵੀਰੇ।
ਤੇ ਜਿਹੜੀ ਠੀਕ ਹੈ,
ਨਹੀਂ ਆਮ ਹੀ ਆਪਾਂ ਦੇਖਦੇ ਆ ਇਹੋ ਜਿਹੀਆਂ ਮੱਝਾਂ ਦੇ, ਮੰਨ ਲਓ ਵੀ ਦੋ ਲੱਖ, ਇੱਕ ਲੱਖ ਅੱਸੀ ਪਚਾਸੀ ਹਜ਼ਾਰ ਮੁੱਲ ਪਾਇਆ ਹੁੰਦਾ।
ਤੇ ਜਿਹੜੀ ਤੇਰੀ ਗਾਹਾਂ ਵਾਲੀ ਆ ਗਈ, ਜਿਹੜੀ ਆਹ ਮੱਝ
ਇਹ ਪਰਸੋਂ ਦੀ ਸੂਈ ਆ ਵੀਰੇ।
ਪਰਸੋਂ ਦੀ,
ਹਾਂ, ਆਪਣੇ ਰਿਸ਼ਤੇਦਾਰੀ ਚੋਂ ਮੈਂ ਆਈ ਆ, ਕੋਈ ਹਰਿਆਣੇ ਦੀ ਨਹੀਂ ਆਪਾਂ ਕਹਿੰਦੇ
ਇਹਦਾ ਸੂਆ ਕਿੰਨਾ?
ਬਈ। ਸੂਆ ਇਹਦਾ ਜਿਹੜਾ ਹੈਗਾ ਦੇਖਣ ਨੂੰ ਤਾਂ ਚਾਹੇ ਦੂਜਾ ਕਹਿ ਲਓ, ਪਹਿਲਾ ਕਹਿ ਲਓ, ਤੀਜੇ ਆ ਇਹ ਪਿਓਰ।
ਠੀਕ ਹੈ, ਤੀਜਾ ਸੂਆ। ਤੇ ਕਿੰਨਾ ਕਿੰਨਾ ਕੁ ਦੁੱਧ ਆ ਹੁਣ?
ਹਾਂ, ਤੀਜਾ ਸੂਆ ਆਪਣੇ ਐ ਮੰਨ ਲਾ ਬਈ ਆਪਣੇ ਘਰੇ ਹੀ ਚੋਈ ਹੋਈ ਆ ਇਹ, ਕਿਉਂਕਿ ਜਿਹੜਾ ਰਿਸ਼ਤੇਦਾਰ ਕੋਈ ਵੀ ਹੁੰਦਾ, ਜੇ ਜਾਨਵਰ 'ਚ ਕੋਈ ਨੁਕਸ ਹੋਵੇ ਨਹੀਂ ਦਿੰਦਾ ਹੁੰਦਾ ਹਨਾ।
ਠੀਕ ਹੈ, ਠੀਕ ਹੈ।
ਅਗਲਾ ਕਹਿੰਦਾ ਬਈ ਤੁਸੀਂ ਵੇਚਣੀ ਆ, ਤੁਹਾਡੇ ਦੇਣ ਵਾਲੀ ਨਹੀਂ ਹਨਾ।
ਕੀ ਰੇਟ ਰਹੂ ਇਹਦਾ?
ਇੱਕ ਲੱਖ ਪੱਚੀ ਹਜ਼ਾਰ ਦੀ ਮੈਂ ਦੇ ਦਿਆਂਗੇ ਬਈ ਇਹ, ਦੋ ਹਜ਼ਾਰ ਰੁਪਏ ਛੋੜ, ਇੱਕ ਲੱਖ ਤੇਈ ਹਜ਼ਾਰ ਰੁਪਏ ਮੈਂ ਦਾ ਲੈ ਲਾਂਗੇ।
ਠੀਕ ਹੈ, ਠੀਕ ਆ। ਇਹ ਆਹ ਦੇਖ ਲਓ ਭਾਈ। ਤੇ ਜਿਹੜੀਆਂ ਮੰਨ ਕੇ ਚੱਲ ਗਏ ਹੁਣ ਇਹਦਾ ਮੱਝਾਂ ਹੋਊਗੀਆਂ, ਜਿਹੜੀਆਂ ਤੇਰੇ ਕੋਲ ਆ ਕੱਟੀਆਂ ਆ ਗਈਆਂ ਦੋ।
ਹਾਂ ਬਾਈ ਜੀ, ਕੱਟੀਆਂ ਆਪਣੇ ਕੋਲ ਚਾਰ ਹੋਣਗੀਆਂ ਸੁਬਾਹ ਨੂੰ, ਦੋ ਕੱਟੀਆਂ ਹੋਰ ਆ ਜਾਣਗੀਆਂ।
ਠੀਕ ਹੈ, ਠੀਕ ਹੈ।
ਇਹਦੀ ਕੱਟੀ ਦੀ ਬਾਈ ਗਿਆਰਾਂ ਮਹੀਨਿਆਂ ਦੀ ਉਮਰ ਆ।
ਅੱਛਾ, ਗਿਆਰਾਂ ਮਹੀਨਿਆਂ ਦੀ।
ਹਾਂ, ਆਪਾਂ ਨੂੰ ਇਹ ਨਹੀਂ ਪਤਾ ਇਹ ਯੁਵਰਾਜ ਦੀ ਆ, ਖਲੀ ਦੀ ਆ, ਕਿਹੜੇ ਦੀ ਆ, ਕੋਈ ਝੂਠ ਬੋਲ ਕੇ ਨਹੀਂ ਦੇਣੀ।
ਅੱਛਾ,
ਉਹ ਆਪਦੀ ਵੀਰ ਆ ਕੇ ਨਿਰਖ ਪਰਖ ਕਰਕੇ ਲਿਜਾ ਸਕਦਾ।
ਠੀਕ ਹੈ,
ਐਵੇਂ ਆਪਾਂ ਵੇਚਣ ਦੇ ਮਾਰੇ ਕੋਈ ਹਰਿਆਣੇ ਦੀ ਕਹੀ ਜਾਈਏ ਜਾਂ ਹੋਰ ਕਹੀ ਜਾਈਏ, ਆਪਣੀਆਂ ਤਾਂ ਲੋਕਲ ਪਿੰਡਾਂ ਚੋਂ ਲਈਆਂ ਹੋਈਆਂ ਨੇ।
ਠੀਕ ਹੈ, ਠੀਕ ਹੈ,
ਪਰ ਹੈ ਜਿਹੜੀ ਪਿੱਠ ਪੁੜਾ ਦਿਖਾ ਦਿਓ ਤੇ ਮਗਰੋਂ ਥਣ ਦਿਖਾ ਦਿਓ, ਕੱਲਾ ਕੱਲਾ ਥਣ ਤੇ ਪਿੱਠ ਪੁੜਾ ਪੂਰਾ ਚੌੜਾ ਗਾ।
ਓਕੇ। ਖੋਲ ਫਿਰ ਕਰਾਂ।
ਤੇ ਇਹਦੇ ਨਾਲ ਦੀ ਜਿਹੜੀ ਕੱਟੀ ਆ ਉਹ ਵੀ ਪੂਰੀ ਟੌਪ ਆ।
ਇਹ ਇਹਦੀ ਵੀ ਉਮਰ ਮੈਨੂੰ ਐ ਦੱਸ ਕਿੰਨੀ ਕੁ ਹੋਊਗੀ?
ਬਾਈ ਮਹੀਨੇ ਮਹੀਨੇ ਕੁ ਦਾ ਹੀ ਫਰਕ ਆ ਇਹਨਾਂ ਦਾ, ਇਕੱਠੀਆਂ ਹੀ ਨੇ, ਇੱਕੇ ਘਰੋਂ ਆਈਆਂ ਨੇ ਦੋਨੇ ਇਹ।
ਠੀਕ ਹੈ, ਇੱਕੋ ਘਰੋਂ ਆਈਆਂ।
ਹਾਂ
ਤੇ ਇਹ ਮੰਨ ਕੇ ਚੱਲ ਵੀ ਜਿਹੜਾ ਇਹਨਾਂ ਦਾ ਰੇਟ ਰਹੂ, ਰੇਟ ਕਿਵੇਂ ਰਹੂਗਾ?
ਬਾਈ ਜੀ, ਜਿਹੜੀ ਇਹ ਜੋੜੀ ਆ,
ਹੂੰ
ਇਹ ਜੋੜੀ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਪਚਵੰਜਾ ਹਜ਼ਾਰ ਦੀ, ਵੀ ਸਤਾਈ ਸਤਾਈ ਹਜ਼ਾਰ ਦੀਆਂ ਰਹਿ ਗਈਆਂ,
ਹਾਂ ਹਾਂ, ਬਸ ਤੁਸੀਂ ਲਾ ਲਓ ਵੀ ਕਿੰਨੇ ਕਿੰਨੇ ਦੀਆਂ ਰਹਿ ਗਈਆਂ, ਸਾਢੇ ਸਤਾਈ ਸਤਾਈ ਹਜ਼ਾਰ ਦੀਆਂ ਰਹਿ ਗਈਆਂ।
ਵੀ ਪਚਵੰਜਾ ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜੀ ਛੋੜ ਕਰਨੀ ਹੈ।
ਹਜ਼ਾਰ ਰੁਪਇਆ ਛੋੜ ਕਰ ਦਿਆਂਗੇ ਦੋਨਾਂ ਚੋਂ, ਪੰਜ ਪੰਜ ਸੌ ਰੁਪਇਆ, ਕਿਉਂਕਿ ਛੋਟੇ ਸੌਦੇ ਨੇ ਇਹਨਾਂ ਦੇ ਵਿੱਚ ਬਾਹਲਾ ਹੁੰਦਾ ਨਹੀਂ ਮਾਰਜਨ।
ਠੀਕ ਹੈ,
ਇਹ ਤਾਂ ਨਾ ਇੱਕ ਵੀਰਾਂ ਦੇ ਕਹਿਣ ਕਰਕੇ ਭੈਣ ਭਰਾ, ਕਈ ਭੈਣਾਂ ਦਾ ਮੈਨੂੰ ਫੋਨ ਵੀ ਆਇਆ ਵੀ ਬਾਈ ਸਾਨੂੰ ਤੇਰੀ ਬੋਲਬਾਣੀ ਜਾਂ ਤੇਰਾ ਕੰਮ ਬਹੁਤ ਚੰਗਾ ਲੱਗਦਾ, ਵੀ ਛੋਟੇ ਜਾਨਵਰ ਵੀ ਲਿਆਇਆ ਕਰਨ ਨਾਲ ਵੀਰੇ, ਅਸੀਂ ਨੂੰ ਪਾਲਣ ਦਾ ਸ਼ੌਂਕ ਆ ਹਨਾ।
ਠੀਕ ਹੈ, ਓਕੇ। ਤੇ ਜਿਵੇਂ ਮੰਨ ਕੇ ਚੱਲ ਗਏ ਜਿਹੜੀਆਂ ਗਾਹਾਂ ਵਾਲੀਆਂ ਆ ਗਈਆਂ ਵੱਛੀਆਂ,
ਵੱਛੀਆਂ ਬਿਲਕੁਲ ਖੀਰੀਆਂ ਨੇ ਬਾਈ, ਕੱਟੀਆਂ ਵੀ ਖੀਰੀਆਂ ਨੇ, ਵੱਛੀਆਂ ਵੀ ਦੋਨੇ ਖੀਰੀਆਂ ਨੇ, ਦੋਨੇ ਟੌਪ ਕਲਾਸ ਵੱਛੀਆਂ ਨੇ।
ਠੀਕ ਹੈ, ਠੀਕ ਆ, ਤੇ
ਮੰਗ ਕੋਈ ਫੋੜ ਸੰਗ ਨਹੀਂ ਹੈਗੀ ਨਾਲ।
ਠੀਕ ਆ।
ਬਾਕੀ ਐ ਜਮਾਂ ਐਂ ਦਿਖਾ ਦੇ ਨੱਕ ਨੁੱਕ ਪੂਰੇ, ਐ ਨਹੀਂ ਵੀ ਨਿੱਕੇ ਨਿੱਕੇ ਮੂੰਹ ਨਾਲ ਚਾਹੇ ਕੌਲਿਆਂ 'ਚ ਪਾਣੀ ਪਿਆ ਲਾ, ਪੂਰਾ ਟੌਪ ਕੱਦ ਕਾਠ ਆ ਵੀਰੇ।
ਇਹਦਾ ਇਹ ਇਹਦਾ ਤਾਂ ਕੱਦ ਕਾਠ ਵੀ ਚੰਗਾ ਆ ਗਿਆ। ਹੂੰ
ਜਿਹੜੀ ਇਹ ਵੱਛੀ ਆ ਬਾਈ, ਇਹ ਵੱਛੀ ਹੈਗੀ ਆ ਦਸ ਮਹੀਨਿਆਂ ਦੀ।
ਹੂੰ ਅੱਛਾ,
ਜਿਹੜੀ ਇਹ ਵੱਛੀ ਆ, ਇਹ ਵੱਛੀ ਹੈਗੀ ਆ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ, ਠੀਕ ਆ। ਝੋਲੀਆਂ ਦੋਨਾਂ ਦੀਆਂ ਚੰਗੀਆਂ।
ਪੂਰਾ ਟੌਪ ਬਈ, ਇੰਨੀ ਇੰਨੀਆਂ ਝੋਲੀਆਂ ਨੇ, ਬਾਕੀ ਪਾਲਣ ਬਰੀਡ ਬਰੂਡ ਪੂਰੀ ਫੁੱਲ ਆ।
ਠੀਕ ਆ। ਮੈਨੂੰ ਐ ਦੱਸ ਵੀਰ, ਇਹ ਵੱਛੀਆਂ ਦਾ ਰੇਟ ਕਿੰਨਾ ਰਹੂਗਾ?
ਆਪਾਂ ਪੱਚੀ ਹਜ਼ਾਰ ਦੀ ਜੋੜੀ ਦੇ ਦਿਆਂਗੇ ਬਾਈ, ਇਹ ਦੋਨੇ ਪੱਚੀ ਹਜ਼ਾਰ ਦੀਆਂ।
ਦੋਨੇ ਪੱਚੀ ਹਜ਼ਾਰ। ਠੀਕ ਆ। ਲੈ ਵੀ ਆਹ ਦੇਖ ਲਓ, ਆਹ ਵੱਛੀਆਂ ਦੋਨੇ ਦੀਆਂ ਦੋਨੇ ਪੱਚੀ ਹਜ਼ਾਰ ਰੁਪਏ ਦੀਆਂ ਮਿਲ ਜਾਣਗੀਆਂ ਤੁਹਾਨੂੰ। ਨਹੀਂ ਠੀਕ ਆ ਗੱਲਬਾਤ ਜਿਹੜਾ ਬੰਦਾ,
ਆਪਾਂ ਕੋਈ ਨਹੀਂ ਆਇਆ, ਆਪਾਂ ਪਤਾ ਕੀ ਗੱਲ ਆ, ਇਹ ਜਿਹੜੇ ਛੋਟੇ ਜਾਨਵਰ ਨੇ ਇਹਨਾਂ 'ਚ ਆਪਾਂ ਬਾਹਲਾ ਮਾਰਜਨ ਨਹੀਂ ਰੱਖਣਾ।
ਠੀਕ ਹੈ,
ਗਾਹਾਂ ਨੂੰ ਵੀ ਇੱਕ ਗੱਲ ਹੋਰ ਆ, ਕੱਲ ਨੂੰ ਵੱਛੀਆਂ ਹੋਰ ਵੀ ਆ ਜਾਣਗੀਆਂ ਆਪਣੇ ਕੋਲ।
ਠੀਕ ਆ।
ਆਪਾਂ ਬਸ ਆਪਾਂ ਨੂੰ ਤਾਂ ਇਹ ਚੀਜ਼ ਆ ਯਾਰ ਵੀ
ਮਾੜੀ ਜੀ ਐਂ ਕਰ, ਤੂੰ ਕੱਲੀ ਕੱਲੀ ਵੱਛੀ ਖੋਲੀ। ਲੈ ਵੀ ਆਹ ਹੁਣ ਆਪਾਂ ਤੁਹਾਨੂੰ ਜੋੜਾ ਵੱਛੀਆਂ ਦਾ ਜਿਹੜਾ ਹੈਗਾ ਤੋਰ ਕੇ ਦਿਖਾ ਦਿੰਦੇ ਹੈਗੇ, ਤੇ ਮੂੰਹ ਦੀਆਂ ਵੀ ਦੇਖ ਲਓ ਤੁਸੀਂ ਸੁਨੱਖੀਆਂ ਨੇ। ਇੱਧਰ ਲੈ ਜਾ ਬਈ ਜੱਗੀ, ਲੰਮੀਆਂ ਲੈ ਜਾ। ਦੋਨੇ ਦੀਆਂ ਦੋਨੇ ਵੱਛੀਆਂ ਜਿਹੜੀਆਂ ਹੈਗੀਆਂ, ਬਾਈ ਵੀ ਕੋਲੇ ਖੜੇ ਨੇ ਹਨਾ, ਬਾਈ ਗਾਵਾਂ ਦੇਖਣ ਆਏ ਆ। ਵੀ ਆਹ ਦੋਨਾਂ ਦਾ ਰੇਟ ਜਿਹੜਾ ਹੈਗਾ ਪੱਚੀ ਹਜ਼ਾਰ ਰੁਪਈਆ, ਆਹ ਦੋਨੇ ਵੱਛੀਆਂ ਪੱਚੀ ਹਜ਼ਾਰ ਦੀਆਂ ਹੈ। ਤੇ ਬਾਕੀ ਤੂੰ ਆ ਵੀ ਬੰਨਦੇ ਕਰਾਂ, ਹੁਣ ਇਹਨਾਂ ਨੂੰ ਵੀ ਆਪਾਂ ਤੋਰ ਕੇ ਦਿਖਾ ਦਈਏ। ਕੱਦ ਕਾਠ ਵੀ ਠੀਕ ਆ ਗਏ, ਝੋਲੀਆਂ ਚੰਗੀਆਂ ਨੇ ਦੋਨੇ ਦੀਆਂ ਦੋਨੇ ਵੱਛੀਆਂ ਜਿਹੜੀਆਂ ਪੱਚੀ ਹਜ਼ਾਰ ਰੁਪਈਆ ਜਿਹੜਾ ਬੰਦਾ ਲਾਊਗਾ ਨਾ ਤੇ ਉਹਨੂੰ ਘਾਟੇ ਵਾਲਾ ਸੌਦਾ ਨਹੀਂ ਰਹਿਣਾ। ਤੇ ਆਹ ਕੱਟੀਆਂ ਵੀ ਜਿਹੜੀਆਂ ਹੈਗੀਆਂ ਸਮੀਆਂ ਪਲੀਆਂ ਨੇ।
ਖੋਲ ਲਿਆ ਕਰਾਂ, ਇਹਨਾਂ ਨੂੰ ਵੀ ਤੋਰ ਕੇ ਦਿਖਾ ਦੇ। ਲਿਆ ਜੱਗੀ ਕਰਾਂ। ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਤੋਰ ਤੂਰ ਚੈੱਕ ਕਰ ਲਓ। ਲੈ ਜਾ ਇੱਧਰਲੇ
ਬਾਕੀ ਸਿੰਗੀਆਂ ਸੁੰਗੀਆਂ ਬਾਈ ਯਾਰ ਕਿਸੇ ਪਾਸੋਂ ਵੀ ਕੋਈ ਐ ਨਹੀਂ ਹੈਗੀ।
ਉਧਰ ਉਧਰ ਲੈ ਜਾ, ਲੰਮੀਆਂ ਲੈ ਜਾ ਇੱਧਰਲੇ ਪਾਸੇ। ਤੇ ਜਿਹੜਾ ਇਹਨਾਂ ਦੋਨਾਂ ਕੱਟੀਆਂ ਦਾ ਰੇਟ ਆ ਗਿਆ ਮਿੱਤਰੋ, ਆ ਜੋੜੇ ਦਾ ਰੇਟ ਪਚਵੰਜਾ ਹਜ਼ਾਰ ਰੁਪਿਆ ਰਹੂਗਾ ਤੇ ਬਾਕੀ ਪੰਜ ਪੰਜ ਸੌ ਰੁਪਿਆ ਛੋੜ ਵੀ ਹੋ ਜਾਊਗੀ। ਬਣਦੇ ਕਰਾਂ ਜੱਗੀ, ਕੋਈ ਗੱਲ ਨਹੀਂ। ਹਾਂ ਥੋੜਾ ਸਾਡੇ ਕੋਲੇ ਤੇ ਲੰਮੀਆਂ ਤੋਰ ਕੇ ਅਸੀਂ ਦਿਖਾ ਨਹੀਂ ਸਕਦੇ। ਨੰਬਰ ਬੋਲਦੇ ਕਰਾਂ, ਆ ਜਾ ਇੱਧਰ। ਬਾਈ ਖੜੇ ਆ ਜਿਹੜੇ ਉਡੀਕ ਕਰੀ ਜਾਂਦੇ ਇੱਧਰ, ਬਾਈ ਗਾਈਆਂ ਦੇਖਣ ਆਏ ਹੋਏ ਹੈਗੇ। ਤੇ ਨੰਬਰ ਦੱਸ ਕਰਾਂ।
ਨੰਬਰ ਬਾਈ ਜੀ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਠੀਕ ਹੈ। ਤੇ ਇਹ ਲੋ ਵੀ ਮਿੱਤਰੋ, ਜਿਹੜਾ ਸੀਗਾ ਜੱਗੀ ਬਰਨਾਲੇ ਤੋਂ। ਤੇ ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ ਮਿੱਤਰੋ। ਹੱਥ ਜੋੜ ਕੇ ਇੱਕ ਵਾਰੀ ਦੁਬਾਰੇ ਫੇਰ ਬੇਨਤੀ ਆ, ਜਿਹੜੀ ਚੀਜ਼ ਲੈਣੀ ਆ ਨਾ ਆਪਦੀ ਇੱਥੇ ਦੋ ਡੰਗ ਦੀ ਤਸੱਲੀ ਕਰ ਲਿਓ, ਕਿਉਂਕਿ ਮੈਂ ਕਹਿੰਦਾ ਵੀ ਜਿਹੜਾ ਬੰਦਾ ਤਸੱਲੀ ਕਰਕੇ ਨਹੀਂ ਲਿਆਂਦਾ ਦੋ ਡੰਗ ਦੀ ਚਵਾਈ ਕਰਕੇ, ਤੇ ਉਹ ਮੈਂ ਤਾਂ ਇਹ ਗੱਲ ਕਹਿਣਾ ਵੀ ਉਹ ਜਮਾ ਨਾ ਗਾਂ ਨੂੰ ਹੱਥ ਪਾਵੇ। ਤੇ ਕਿਵੇਂ ਲੱਗਿਆ ਕੰਮ ਦੱਸਿਓ ਜਰੂਰ।